ਬੜੇ ਸਾਲਾਂ ਬਾਅਦ ਇੱਕ ਪਰਮਾਤਮਾ ਨੇ ਨਾ ਪੁੱਤਰ ਦੀ ਦਾਤ ਦਿੱਤੀ। ਦੇਖੋ ਯਾਰ, ਪਰਿਵਾਰ ਕਿੰਨਾ ਖੁਸ਼ ਹੋਇਆ ਜਦੋਂ ਨਰਸ ਪਰਿਵਾਰ ਦੇ ਕੋਲੇ ਬੱਚਾ ਲੈ ਕੇ ਆਈ ਹੈ ਨਾ, ਤਾਂ ਦੇਖੋ ਕਿੰਨਾ ਖੁਸ਼ ਹੋਇਆ ਯਾਰ ਪਰਿਵਾਰ। ਚਾਅ ਚੜ੍ਹ ਗਿਆ ਯਾਰ, ਦੇਖੋ ਕਿੰਨਾ ਯਾਰ। ਜਦੋਂ ਪਰਿਵਾਰ ਨੂੰ ਬੱਚਾ ਦਿੱਤਾ ਨਾ ਹਸਪਤਾਲ ਵਾਲਿਆਂ ਨੇ, ਤਾਂ ਦੇਖੋ ਵਧਾਈਆਂ ਦਿੱਤੀਆਂ ਉਹਨਾਂ ਨੇ, ਤਾਂ ਦੇਖੋ ਪਰਿਵਾਰ ਨੂੰ ਕਿੰਨੀ ਖੁਸ਼ੀ ਹੋਈ ਹੈ ਯਾਰ। ਪਰਮਾਤਮਾ ਨਾ ਸਭ ਦੀ ਝੋਲੀ ਭਰਦਾ ਤੇ ਕਿਸੇ ਦੇ ਨਾਲ ਫਰਕ ਨਹੀਂ ਰੱਖਦਾ। ਬੱਚਿਆਂ ਦੇ ਨਾਲ ਹੀ ਘਰ ਵਿੱਚ ਰੌਣਕਾਂ ਹੁੰਦੀਆਂ ਨੇ। ਇਹੀ ਬੱਚਿਆਂ ਤੋਂ ਬਗੈਰ ਉਹੀ ਘਰ ਸੁੰਨੇ ਲੱਗਦੇ ਨੇ। ਦਾਦਾ ਦਾਦੀ ਨੂੰ ਆਪਣੇ ਪੋਤੇ ਤੇ ਪੋਤੀਆਂ ਬਹੁਤ ਹੀ ਪਿਆਰੇ ਹੁੰਦੇ ਨੇ। ਉਹਨਾਂ ਦੀ ਹਰੇਕ ਰੀਝ ਪੂਰੀ ਕਰਨ ਦੇ ਲਈ ਬਹੁਤ ਹੀ ਮੋਹ ਪ੍ਰੇਮ ਕਰਦੇ ਹੁੰਦੇ ਨੇ। ਦਾਦਾ ਦਾਦੀ ਆਪਣੇ ਪੋਤੇ ਤੋਂ ਨਾ ਦੂਰ ਨਹੀਂ ਰਹਿ ਸਕਦੇ ਹੁੰਦੇ, ਬੜਾ ਹੀ ਮੋਹ ਪ੍ਰੇਮ ਹੁੰਦਾ ਗਾ। ਦਾਦੀਆਂ ਵੀ ਆਪਣੇ ਪੋਤਿਆਂ ਨੂੰ ਘੱਟ ਨਹੀਂ ਮੋਹ ਪ੍ਰੇਮ ਕਰਦੀਆਂ ਹੁੰਦੀਆਂ, ਚੂਰੀਆਂ ਕੁੱਟ-ਕੁੱਟ ਖਵਾਉਂਦੀਆਂ ਨੇ ਲਾਡਾਂ ਪਿਆਰਾਂ ਦੇ ਨਾਲ। ਪਰਮਾਤਮਾ ਹਰੇਕ ਦੀ ਝੋਲੀ ਭਰੇ ਇੱਦਾਂ। ਤੇ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।